ਹਾਂਜੀ ਦੋਸਤੋ, ਸਰੀਰ ਦੇ ਵਾਸਤੇ ਕਹਿੰਦੇ ਰਾਮਬਾਣ ਦੱਸੇ ਜਾਂਦੇ ਆ ਇਹ ਵਾਲੇ ਬੀਜ। ਇਹ ਮੈਂ ਨਹੀਂ ਕਹਿ ਰਹੀ ਗੀ, ਇਹਨੂੰ ਆਯੁਰਵੈਦਿਕ ਕਹਿ ਰਿਹਾ ਵਾ। ਤੇ ਪੁਰਾਣੇ ਟਾਈਮਾਂ ਦੇ ਵਿੱਚ ਸਾਡੇ ਦਾਦੇ ਪੜਦਾਦੇ ਵੀ ਇਹਨਾਂ ਬੀਜਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸੀਗੇ ਤੇ ਬਹੁਤ ਹੀ ਘੱਟ ਹੁਣ ਵੀ ਲੋਕ ਹੋਣਗੇ ਜਿਹੜੇ ਕਿ ਇਹਨਾਂ ਨੂੰ ਜਾਣਦੇ ਆ, ਤੇ ਸਾਡੇ ਵਰਗੀ ਜਨਰੇਸ਼ਨ ਨੂੰ ਤਾਂ ਪਤਾ ਹੀ ਨਹੀਂ ਹੋਣਾਗਾ। ਇਹਨਾਂ ਬੀਜਾਂ ਦਾ ਨਾਮ ਹੈਗਾ ਵਾ ਜੀ ਹਲੀਮ ਦੇ ਬੀਜ। ਹੁਣ ਜੇ ਤੁਹਾਨੂੰ ਪਤਾ ਵਾ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਕਿ ਹਾਂਜੀ ਤੁਹਾਨੂੰ ਪਤਾ ਆ। ਹਲੀਮ ਦੇ ਬੀਜ ਕਹਿੰਦੇ ਜਿਨ੍ਹਾਂ ਦੇ ਸਰੀਰ ਦੀਆਂ ਹੱਡੀਆਂ ਕਮਜ਼ੋਰ ਹੁੰਦੀਆਂ ਨੇ ਨਾ, ਜਿਨ੍ਹਾਂ ਦੇ ਸਰੀਰ ਦੇ ਵਿੱਚ ਖੂਨ ਦੀ ਕਮੀ ਹੁੰਦੀ ਆ, ਜਾਂ ਫਿਰ ਜਿਨ੍ਹਾਂ ਦੇ ਜੁਆਇੰਟ ਪੇਨ, ਹੱਡੀਆਂ ਦੇ ਜੋੜਾਂ ਦੇ ਵਿੱਚ ਦਰਦ ਹੁੰਦਾ ਆ, ਜਾਂ ਫਿਰ ਕਈ ਬੱਚਿਆਂ ਦੀ ਹਾਈਟ ਨਹੀਂ ਵੱਧਦੀ ਗੀ, ਤੇ ਬਹੁਤ ਲੋਕ ਇੱਦਾਂ ਦੇ ਨੇ ਜਿਨ੍ਹਾਂ ਨੂੰ ਕਿ ਕਬਜ਼ ਦੀ ਪ੍ਰੋਬਲਮ ਰਹਿੰਦੀ ਆ, ਵੀ ਕਬਜ਼ ਦੀ ਪ੍ਰੋਬਲਮ ਇੰਨੀ ਜ਼ਿਆਦਾ ਰਹਿੰਦੀ ਹੈ ਕਿ ਦੋ ਦੋ ਦਿਨ ਉਹਨਾਂ ਦਾ ਪੇਟ ਸਾਫ਼ ਨਹੀਂ ਹੁੰਦਾ ਗਾ। ਜਿਨ੍ਹਾਂ ਨੂੰ ਇਹ ਕੋਈ ਵੀ ਪ੍ਰੋਬਲਮ ਹੈਗੀ ਆ, ਕਹਿੰਦੇ ਰਾਤ ਨੂੰ ਹਲੀਮ ਦੇ ਬੀਜਾਂ ਨੂੰ ਆਪਣੇ ਪਾਣੀ ਦੇ ਵਿੱਚ ਡੁਬੋ ਕੇ ਰੱਖ ਲਓ ਤੇ ਸਵੇਰ ਨੂੰ ਇਹਨਾਂ ਨੂੰ ਰਗੜ ਕੇ ਚੰਗੀ ਤਰ੍ਹਾਂ ਖਾ ਲਓ। ਇੱਕ ਚਮਚ ਰਾਤ ਨੂੰ ਪਾਣੀ 'ਚ ਡੁਬੋਣੇ ਆ ਤੇ ਦੂਸਰੇ ਦਿਨ ਤੁਸੀਂ ਇਹਨੂੰ ਖਾ ਲਿਓ ਜੀ। ਹਲੀਮ ਦੇ ਬੀਜ ਇਹਨਾਂ ਦਾ ਨਾਮ ਆ। ਤੇ ਦੋਸਤੋ, ਇਹਦਾ ਤੁਸੀਂ ਅਸਰ ਦੇਖੋਗੇ ਵੀ ਇਹੋ ਜਿਹਾ ਅਸਰ ਹੋਊਗਾ, ਤੁਹਾਨੂੰ ਕੁਝ ਕੁ ਦਿਨਾਂ ਦੇ ਵਿੱਚ ਇਹਦਾ ਅਸਰ ਦਿਖਣਾ ਸ਼ੁਰੂ ਹੋ ਜਾਊਗਾ। ਤੁਹਾਡੇ ਹੱਡੀਆਂ 'ਚ ਮਜ਼ਬੂਤੀ ਆ ਜਾਊਗੀ, ਕਹਿ ਲਓ ਕਿ ਤੁਹਾਡੀਆਂ ਹੱਡੀਆਂ ਵੀ ਸਟੀਲ ਵਰਗੀਆਂ ਹੋ ਜਾਣਗੀਆਂ। ਇਸੇ ਕਰਕੇ ਜੀ ਇਸ ਨੂੰ ਆਯੁਰਵੈਦਿਕ ਦਾ ਖਜ਼ਾਨਾ ਕਿਹਾ ਜਾਂਦਾ ਆ। ਤੇ ਜੇ ਤੁਹਾਡੇ ਮਸਲ ਦੇ ਵਿੱਚ ਕਮਜ਼ੋਰੀ ਹੈ ਨਾ, ਮਸਲਾਂ ਦੇ ਵਿੱਚ, ਤਾਂ ਜੇ ਤੁਹਾਨੂੰ ਥਕਾਨ ਵੀ ਮਹਿਸੂਸ ਹੁੰਦੀ ਆ, ਸਰੀਰ ਟੁੱਟਿਆ ਟੁੱਟਿਆ ਲੱਗਦਾ ਵਾ, ਵੀ ਉਹਨਾਂ ਵਾਸਤੇ ਵੀ ਇਹ ਰਾਮਬਾਣ ਆ। ਸੋ ਕਹਿ ਲਓ ਕਿ ਅੱਧੀਆਂ ਬਿਮਾਰੀਆਂ ਤਾਂ ਵੈਸੇ ਹੀ ਖਤਮ ਹੋ ਜਾਣਗੀਆਂ। ਕੁਛ ਵੀ ਨਹੀਂ, ਪੰਸਾਰੀ ਦੀ ਦੁਕਾਨ ਤੋਂ ਜਾ ਕੇ ਲੈ ਆਓ, ਹਲੀਮ ਦੇ ਬੀਜ ਕਹਿ ਕੇ ਲੈ ਕੇ ਆਉਣੇ ਆ। ਇੱਕ ਚਮਚ ਪਾਣੀ 'ਚ ਡੁਬੋ ਦੇਣਾ ਵਾ, ਸਵੇਰ ਨੂੰ ਖਾ ਲੈਣੇ ਆ ਜੀ। ਸਰੀਰ ਦੇਖੋ ਕਿੱਦਾਂ ਹੋ ਜਾਂਦਾ ਤੁਹਾਡਾ, ਫੇਰ ਹੀ ਕਮੈਂਟ ਕਰਿਓ। ਤੇ ਜੇ ਤੁਸੀਂ ਜਾਣਦੇ ਆ ਫਿਰ ਦੱਸ ਦਿਓ ਭਾਈ ਕਿ ਹਾਂਜੀ ਵੀ ਮੈਂ ਸਹੀ ਬੋਲੀ ਸੀ।